ਅੱਜ ਤੜਕੇ ਨਾ ਤੁਸੀਂ ਮੈਨੂੰ ਤਾਂ ਡਰਾ ਹੀ ਦਿੱਤਾ ਸੀਗਾ।
ਕਿਉਂ, ਕੀ ਹੋ ਗਿਆ ਸੀ?
ਅੱਗੇ ਸਾਢੇ ਚਾਰ ਵਜੇ ਉੱਠ ਕੇ ਗੁਰਬਾਣੀ ਲਾ ਲੈਂਦੇ ਹੋ, ਅੱਜ ਪੰਜ ਵਜੇ ਤਾਈਂ ਉੱਠੇ ਨਾ। ਤੇ ਜੇ ਮੈਂ ਵੇਖਿਆ ਤਾਂ ਨਾ ਤਾਂ ਤੁਹਾਡੇ ਘਰਾੜੇ ਵੱਜਣ, ਨਾ ਤੁਹਾਡਾ ਢਿੱਡ ਹਿੱਲੇ, ਤੇ ਮੈਂ ਤਾਂ ਡਰ ਹੀ ਗਈ, ਮੈਂ ਤਾਂ ਡਰ ਹੀ ਗਈ ਫਿਰ।
ਅੱਛਾ, ਫਿਰ ਕੀ ਸੋਚਿਆ ਤੁਸੀਂ? ਅੱਛਾ ਅੱਛਾ, ਜੇ ਨਾ ਮੈਂ ਉੱਠਦਾ ਤਾਂ ਫੇਰ ਤੁਸੀਂ ਆਪਦਾ ਕੰਮ ਕਰਨਾ ਸੀਗਾ?
ਹਾਂ ਹਾਂ ਹਾਂ। ਕਿਹੜਾ ਕੰਮ? ਕਾਹਦਾ?
ਉਹੀ ਬੂਕ।
ਬਹੁਤ ਸੋਹਣਾ ਵੀਡੀਓ ਹੈ ਦੋਸਤੋ, ਜਦੋਂ ਪੂਰਾ ਵੀਡੀਓ ਦੇਖੋਗੇ ਨਾ ਉਦੋਂ ਤੁਹਾਨੂੰ ਪਤਾ ਲੱਗੇਗਾ ਕਿ ਕਦਰ ਤੇ ਫਿਕਰ ਕੀ ਹੁੰਦਾ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸ਼ਾਇਦ ਹੀ ਅਜਿਹਾ ਪਿਆਰ ਦੇਖਣ ਨੂੰ ਮਿਲਦਾ ਹੋਵੇ। ਕੱਲ੍ਹ ਇਹ ਵੀਡੀਓ ਕਿਸੇ ਨੇ ਵੈਲੈਂਟਾਈਨ ਤੇ ਸ਼ੇਅਰ ਕੀਤੀ ਹੈ ਤੇ ਵਾਇਰਲ ਹੋ ਗਈ, ਜਿਸ ਦੇ ਉੱਪਰ ਲਿਖਿਆ ਸੀ ਰੀਅਲ ਵੈਲੈਂਟਾਈਨ। ਤਾਂ ਦੋਸਤੋ, ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜਾ ਪਿਆਰ ਹੈ ਸਿਰਫ ਹੋਟਲਾਂ ਤੱਕ ਹੀ ਰਹਿ ਗਿਆ ਏ, ਆਪਾਂ ਸਿੱਧੇ ਸ਼ਬਦਾਂ 'ਚ ਗੱਲ ਕਰੀਏ ਤਾਂ। ਪਰ ਜਿਹੜੇ ਆਪਣੇ ਬਜ਼ੁਰਗ ਜਾਂ ਆਪਣੇ ਮਾਂ ਪਿਓ ਕਹਿ ਲਈਏ, ਦਾਦਾ ਦਾਦੀ ਕਹਿ ਲਈਏ, ਜਦੋਂ ਉਹਨਾਂ ਦਾ ਕਿਸੇ ਦੇ ਨਾਲ ਰਿਸ਼ਤਾ ਜੁੜ ਜਾਂਦਾ ਸੀ ਤਾਂ ਫਿਰ ਉਹ ਉਹਨੂੰ ਮਰਦੇ ਦਮ ਤੱਕ ਨਿਭਾਉਂਦੇ ਸਨ, ਉਹਦੀ ਫਿਕਰ ਕਰਦੇ ਸਨ, ਉਹਦੀ ਕਦਰ ਕਰਦੇ ਸਨ। ਤੇ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚ ਥੋੜ੍ਹੀ ਜਿਹੀ ਨੋਕ ਝੋਕ ਹੁੰਦੀ ਹੈ ਤੇ ਗੱਲ ਤਲਾਕ ਤੱਕ ਪਹੁੰਚ ਜਾਂਦੀ ਹੈ। ਤਾਂ ਹੁਣ ਤੁਸੀਂ ਦੇਖੋ ਇਹ ਪੂਰਾ ਵੀਡੀਓ ਤੇ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦਾ ਲੱਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲੋਕਾਂ ਨੂੰ ਪਤਾ ਲੱਗੇ ਕਿ ਅਸਲੀ ਪਿਆਰ ਕੀ ਹੁੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਅੱਜ ਤੜਕੇ ਨਾ ਤੁਸੀਂ ਮੈਨੂੰ ਤਾਂ ਡਰਾ ਹੀ ਦਿੱਤਾ ਸੀਗਾ।
ਕਿਉਂ, ਕੀ ਹੋ ਗਿਆ ਸੀ?
ਅੱਗੇ ਸਾਢੇ ਚਾਰ ਵਜੇ ਉੱਠ ਕੇ ਗੁਰਬਾਣੀ ਲਾ ਲੈਂਦੇ ਹੋ, ਅੱਜ ਪੰਜ ਵਜੇ ਤਾਈਂ ਉੱਠੇ ਨਾ। ਤੇ ਜੇ ਮੈਂ ਵੇਖਿਆ ਤਾਂ ਨਾ ਤਾਂ ਤੁਹਾਡੇ ਘਰਾੜੇ ਵੱਜਣ, ਨਾ ਤੁਹਾਡਾ ਢਿੱਡ ਹਿੱਲੇ, ਤੇ ਮੈਂ ਤਾਂ ਡਰ ਹੀ ਗਈ, ਮੈਂ ਤਾਂ ਡਰ ਹੀ ਗਈ ਫਿਰ।
ਅੱਛਾ, ਫਿਰ ਕੀ ਸੋਚਿਆ ਤੁਸੀਂ? ਅੱਛਾ, ਤੇ ਤੇ ਮੈਨੂੰ ਹੱਥ ਖੁੱਲ੍ਹਾ ਸੀਗਾ।
ਹਾਂ ਹਾਂ। ਅਤ ਫਿਰ ਮੈਂ ਆਖਿਆ, ਮੈਂ ਕਿਹਾ ਵੇਖਿਆ ਤਾਂ ਸਹੀ। ਫਿਰ ਮੈਂ ਜਦੋਂ ਹੱਥ ਲਾਇਆ, ਤੁਸੀਂ ਬੜਕ ਦੇਣੇ ਉੱਠ ਖੜੇ। ਹਾਂ।
ਅੱਛਾ, ਜੇ ਨਾ ਮੈਂ ਉੱਠਦਾ ਤਾਂ ਫੇਰ ਤੁਸੀਂ ਆਪਦਾ ਕੰਮ ਕਰਨਾ ਸੀਗਾ?
ਕਿਹੜਾ ਕੰਮ? ਕਾਹਦਾ?
ਉਹੀ ਬੂਕਲਾ ਵੇ, ਤੈਨੂੰ ਕੀ ਹੋ ਗਿਆ ਮੇਰੇ ਸਹੁਰੇ ਦੇ ਜਾਇਆ, ਤੂੰ ਲੰਮੀਆਂ ਤਾਣ ਕੇ ਸੌਂ ਗਿਆ ਵੇ ਸਵੇਰੇ ਸਵੇਰੇ।
ਹਾਂ। ਉਹ।